ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੰਦੀਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਲੱਗਦਾ ਆਪਣੇ ਵਾਲੇ ਸੰਗਰੂਰ, ਜ਼ਿਲ੍ਹਾ ਸੰਗਰੂਰ ਆ ਬਾਈ ਹੋਰਾਂ ਦਾ। ਝੋਟੀਆਂ ਦੋ ਦਿਖਾਵਾਂਗੇ, ਦੂਜੇ ਸੂਏ ਨੇ ਦੋਵੇਂ। ਇੱਕ ਤਾਂ ਹੈਗੀ ਆ ਮੋਹਰਾ ਚ ਪੈਂਦੀ ਆ ਕੁੰਡੇ ਸਿੰਗਾਂ 'ਚ, ਤੇ ਇੱਕ ਮੇਰੇ ਇਧਰਲੇ ਬੰਨੇ ਖੜੀ ਆ, ਇਹ ਝੋਟੀ ਹੈਗੀ ਆ ਸੱਜਣੋ ਮੀਣੀ। ਸੂਆ ਇਹਦਾ ਵੀ ਦੂਜਾ ਤੇ ਇਹਦਾ ਵੀ ਦੂਜਾ। ਇਹ ਹੈਗੀ ਆ ਬੌਲੇ ਚੋਂ ਖਾਲੀ ਝੋਟੀ, ਨਾਲ ਇਹਦੇ ਆ ਗਈ ਕੱਟੀ, ਜੈਡ ਬਲੈਕ ਕੱਟੀ ਆ ਬਿਲਕੁਲ। ਤੇ ਇਧਰਲੀ ਝੋਟੀ ਜਿਹੜੀ ਆਪ ਵੀ ਜੈਡ ਬਲੈਕ ਆ, ਇਹਦੇ ਥੱਲੇ ਦੁੱਧ ਆ ਜਿਹੜਾ, ਇਹਦੇ ਥੱਲੇ ਦੁੱਧ ਸੱਜਣੋ ਕੰਡੇ ਵਾਲਾ ਦੁੱਧ ਆ, ਤਿਆਰੀ ਦਾ ਦੁੱਧ। ਇਹ ਬੌਲੇ ਚੋਂ ਸਾਫ਼ ਹੈ। ਆਈਆਂ ਦੋਵੇਂ ਹਰਿਆਣੇ ਚੋਂ ਨੇ। ਉਹ ਚੀਜ਼ ਦੇ ਬਾਈ ਹੋਰੀ ਪ੍ਰੂਫ ਵੀ ਦਿਖਾ ਦੇਣਗੇ, ਗਾਰੰਟੀ ਵੀ ਦੇ ਦੇਣਗੇ। ਬਾਕੀ ਉਧਰ ਖੜੀਆਂ ਦੀ ਇਹਨਾਂ ਦੀ ਵੀਡੀਓ ਜੇ ਕਿਸੇ ਸੱਜਣ ਨੇ ਦੇਖਣੀ ਹੋਈ, ਉਹ ਬਾਈ ਨੂੰ ਪਰਸਨਲ ਮੈਸੇਜ ਕਰ ਦਿਓ, ਉਹ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ। ਅੱਗੇ ਆਪਾਂ ਇਸ ਘਰ ਦੇ ਵਿੱਚੋਂ ਮਤਲਬ ਆਪਦੀ ਬਰੀਡ ਬਾਈ ਹੋਰਾਂ ਦੀ ਚੰਗੀ ਤਿਆਰ ਕਰੀ ਆ, ਉਹਨਾਂ ਚੋਂ ਸੇਲ ਕਰਦੇ ਤੇ ਤੇ ਹੁਣ ਇਹ ਝੋਟੀਆਂ ਬਾਈ ਕਹਿੰਦਾ ਆਪਾਂ ਕੰਮ ਆ ਜਿਹੜਾ ਨਾਲ ਨਾਲ ਵਪਾਰ ਦਾ ਕੰਮ ਸ਼ੁਰੂ ਕਰਨਾ, ਚੀਜ਼ਾਂ ਚੰਗੀ ਕੁਆਲਿਟੀ ਦੀਆਂ ਲੈ ਕੇ ਆਉਣੀਆਂ। ਤੇ ਬਾਕੀ ਆ ਜੋ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਝੋਟੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜੇ ਰੇਟ ਨੇ, ਰੇਟ ਇਹਨਾਂ ਦੇ ਬਿਲਕੁਲ ਜੈਨੂਅਨ ਹੋਣਗੇ। ਆਜੋ ਜੀ। ਹੋਰ ਬਾਈ ਕੀ ਹਾਲ ਹੈ?
ਠੀਕ ਠਾਕ, ਵਧੀਆ ਵੀਰੇ, ਚੜ੍ਹਦੀ ਕਲਾ ਵੀਰੇ।
ਚੜ੍ਹਦੀ ਕਲਾ। ਹਾਂ, ਨਾਮ ਤੇ ਐਡਰੈਸ ਦੱਸ।
ਨਾਮ ਵੀਰੇ ਅੰਗਰੇਜ਼ ਸਿੰਘ ਜੀ, ਪਿੰਡ ਧੰਦੀਵਾਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਹਾਂਜੀ, ਇਹ ਤੋਂ ਕਰ ਲਈਏ ਕਿ ਜੀ ਆ ਝੋਟੀ ਤੋਂ ਸ਼ੁਰੂ?
ਅੱਜ ਤੋਂ ਕਰ ਲਓ ਵੀਰੇ।
ਹਾਂ, ਤੋੜ ਦੇ ਖੋਲ ਕੇ, ਨਾਲ ਨਾਲ ਸੂਆ ਦੱਸ ਦੇ ਕਿਹੜਾ ਦਾ।
ਸੂਆ ਇਹਦਾ ਵੀਰੇ ਦੂਜਾ ਹੈਗਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਵੀਰੇ ਸੂਈ ਨੂੰ।
ਸੂਆ ਦੂਜਾ, ਸੂਈ ਹੈਗੀ ਆ ਚੌਦਾਂ ਪੰਦਰਾਂ ਦਿਨਾਂ ਦੀ। ਤੇ ਦੁੱਧ ਹੋਣਗੇ ਜੀ ਕਿੰਨਾ ਤਿਆਰ ਹੈ ਇਹਦੇ ਥੱਲੇ?
ਦੁੱਧ ਵੀਰੇ ਲੀਟਰਾਂ ਵਾਲਾ ਦਾ ਹੋਊਗਾ ਅਠਾਰਾਂ ਉੱਨੀ ਲੀਟਰ ਵੀਰੇ, ਕੰਡੇ ਵਾਲਾ ਸੋਲਾਂ ਕਿਲੋ ਦੁੱਧ ਤਿਆਰ ਹੈ ਵੀਰੇ।
ਹਾਂ, ਇਧਰਲੇ ਬੰਨੇ ਤੋੜ ਦੇ ਧੁੱਪ ਜੀ ਚ। ਕੰਡੇ ਵਾਲਾ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਸੱਜਣੋਂ ਪੂਰਾ ਸੋਲਾਂ ਕਿਲੋ। ਉਹ ਡੰਗ ਦੋ ਡੰਗ ਚਾਰ ਡੰਗ ਚਬਾ ਦਾਂਗੇ।
ਜਿੰਨਾ ਮਰਜ਼ੀ ਵੀਰੇ ਅਗਲਾ ਦੀ ਤਸੱਲੀ ਕਰਕੇ ਲੈ ਕੇ ਜਾਵੇ, ਆਪਣੀ ਘਰ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੈ।
ਠੀਕ ਆ। ਆ ਘਰ ਦੀ ਬਾਈ ਕਹਿੰਦਾ ਹੋਊਗੀ ਫੁੱਲ ਗਾਰੰਟੀ, ਉਰੇ ਚਾਹੇ ਪੰਜ ਟਾਈਮ ਤੋਲ ਕੇ ਲੈ ਜਿਓ, ਪਰ ਜਦੋਂ ਆਪਣੇ ਘਰੋਂ ਬਾਗੀ ਵੀ ਉਦੋਂ ਬਾਅਦ ਕੋਈ ਗਾਰੰਟੀ ਨਹੀਂ, ਕਿਉਂਕਿ ਉਹ ਗਾਰੰਟੀ ਤਾਂ ਨਹੀਂ ਹੈਗੀ।
ਹਾਂ ਵੀਰੇ,
ਕਈ ਸੱਜਣ ਬਾਰਾਂ ਕਿਲੋ ਵਾਲੀ ਤੋਂ ਪੰਦਰਾਂ ਵੀ ਲੈ ਲੈਂਦੇ ਨੇ, ਤੇ ਕਈ ਜਿਹੜੇ ਹੈਗੇ ਨੇ ਸੱਜਣ ਮੇਰੇ ਵਰਗੇ ਉਹ ਅਠਾਰਾਂ ਕਿਲੋ ਵਾਲੀ ਨੂੰ ਬਾਰਾਂ ਤੇਰਾਂ ਤੇ ਵੀ ਲਿਆਉਂਦੇ ਆ ਨਾ, ਉਹ ਸੇਵਾ ਦਾ ਫਰਕ ਪੈ ਨਾ ਸਾਂਭ ਸੰਭਾਲ ਦਾ।
ਹਾਂ ਵੀਰੇ,
ਤਾਂ ਕਰਕੇ ਇੱਥੇ ਚਾਹੇ ਚਾਰ ਡੰਗ ਤੋਲ ਲਿਓ, ਪੰਜ ਡੰਗ ਚੋਲ ਲਿਓ, ਚਬਾਈ ਆ ਜਿਹੜੀ ਚਬਾਈ ਰੋਕੀ ਹੋਈ ਆ ਆਪਾਂ ਨੇ, ਚਬਾਈ ਹੈਗੀ ਆ ਦੋ ਘੰਟਿਆਂ ਦੇ ਏੜ ਗੇੜ ਲੇਟ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਡੰਗ ਦੋ ਡੰਗ ਚਾਰ ਡੰਗ ਚਾਹੇ ਬਾਈ ਕੋਲੇ ਚੋ ਕੇ ਲੈ ਜਾਓ, ਕੰਡਾ ਵੀ ਚਾਹੇ ਆਪਦਾ ਲੈ ਆਇਓ ਘਰੋਂ। ਸੋਲਾਂ ਕੰਡੇ ਤੇ ਧਰ ਦੂ ਜਮਾ ਐਨ ਗਰੰਟੀ ਵਾਲਾ, ਕੰਡਾ ਚਾਹੇ ਅਗਲਾ ਆਪਦਾ ਲਿਆਵੇ, ਡੰਗ ਦੋ ਡੰਗ ਚਾਰ ਡੰਗ ਤਸੱਲੀ ਕਰਾ ਲਓ।
ਹਾਂ ਵੀਰੇ, ਵੀਰੇ ਗਰੰਟੀ ਜਿਹੜਾ ਮਰਜ਼ੀ ਵੀਰੇ, ਡੇਲੀ ਵੀਰੇ ਕੰਡੇ ਤੇ ਰੱਖਦੇ ਹਾਂ।
ਠੀਕ ਹੈ ਗੱਲ।
ਹਾਂ
ਸੂਆ ਹੈਗਾ ਪੰਦਰਾਂ ਸੋਲਾਂ ਦਿਨ ਦਾ, ਮੈਲੇ ਤਾਂ ਨਹੀਂ ਚੱਲੀ ਹਜੇ?
ਵੀਰੇ, ਆਪਣੇ ਕੋਲ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਹੋਇਆ ਇਹਨੂੰ, ਅਜੇ ਆਪ ਨਾ ਆਪਣੇ ਕੋਲ ਨਹੀਂ ਚੱਲੀ ਵੀਰੇ,
ਠੀਕ ਹੈ, ਆਪਣੇ ਕੋਲ ਤਾਂ ਨਹੀਂ ਚੱਲੀ? ਆਪਣੇ ਕੋਲ ਬਾਈ ਕਹਿੰਦਾ ਮੈਲੇ ਚੱਲੀ ਨਹੀਂ। ਤੇ ਬੱਚੇ ਤੇ ਵੀ ਮਾਰਦੇ ਕੈਮਰਾ, ਬੱਚਾ ਆ ਗਿਆ ਨਾਲ ਇਹਦੇ ਮੇਲ ਕਾਫ, ਨਾਲ ਇਹਦੇ ਹੈਗਾ ਮੇਲ ਕਾਫ। ਤੇ ਆਪ ਝੋਟੀ ਹੈਗੀ ਆ ਬਾਈ ਹਰਿਆਣੇ ਦੀ ਆ।
ਹਰਿਆਣੇ ਦੀ ਵੀਰੇ। ਆਪਣੇ ਕੋਲ ਵੀਡੀਓ ਵੀ ਹੈਗੀਆਂ, ਸਾਰਾ ਪ੍ਰੂਫ ਦਿਖਾ ਦਾਂਗੇ।
ਠੀਕ ਆ, ਪ੍ਰੂਫ ਦਿਖਾ ਦਾਂਗੇ, ਉਧਰ ਖੜੀ ਵੀ ਦਿਖਾ ਦਾਂਗੇ।
ਹਾਂ ਵੀਰੇ, ਹਾਂ ਵੀਰੇ, ਉਧਰਲੇ ਹੈਗੀਆਂ ਵੀਡੀਓ ਵੀਰੇ।
ਠੀਕ ਆ, ਪੈਸੇ ਇਹਦੇ ਜੀ ਕਿੰਨੇ ਲਵਾਂਗੇ?
ਵੀਰੇ ਇਹ ਦੇਵਾਂਗੇ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਚੋਂ ਮਾਨਤਾਨ ਫਿਕਸ ਕਰ ਦੇ ਜਮੀ ਕੰਮ।
ਇੱਕ ਬਿਆਲੀ ਦੀ ਛੱਡ ਦਾਂਗੇ ਵੀਰੇ।
ਇੱਕ ਬਿਆਲੀ ਮੈਂ ਰੇਟ ਇਹਦਾ ਸੱਜਣੋਂ ਫਿਕਸ ਜਿਹਾ ਹੀ ਕਰਾਇਆ, ਇਹਦੇ ਚੋਂ ਛੋਟ ਛੱਪਾ ਮਾਨਤਾਨ ਬਾਈ ਕਰ ਦੂ। ਤੇ ਦੁੱਧ ਹੈਗਾ ਕੰਡੇ ਰੱਖਣ ਵਾਲਾ ਸੋਲਾਂ ਲੀਟਰ, ਬਾਈ ਕਹਿੰਦਾ ਭਰੋਗੇ ਅਠਾਰਾਂ ਤੋਂ ਉੱਨੀ ਲੀਟਰ ਹੋ ਜਾਣਗੇ।
ਹਾਂਜੀ,
ਤੇ ਬਾਕੀ ਆਰਡਰ ਆ ਜਿਹੜਾ ਇਹਦਾ ਗਹਿਰੀ ਨੇੜੇ ਲਾ ਕੇ ਦਿਖਾ ਦੇਵੇ, ਆਰਡਰ ਰੱਖਦੀ ਆ ਫੁੱਲ ਚੌੜਾ। ਚਬਾਈ ਜਿਵੇਂ ਤੁਹਾਨੂੰ ਮੈਂ ਦੱਸੀ ਆ ਵੀ ਦੋ ਕੁ ਘੰਟੇ ਲੇਟ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਜੋਸ ਜਿਹੜੇ ਪਸ਼ੂ ਥੱਲੇ ਯਾਰ ਦੁੱਧ ਚੰਗਾ ਆ।
ਪੂਰੇ ਟਾਈਟ ਲੇਵੇ ਦੇ, ਨਾੜਾਂ ਨੂੜਾਂ ਬਹੁਤ ਨੇ ਵੀਰੇ।
ਇਧਰਲੇ ਬੰਨੇ ਦਿਖਾ ਗਹਿਰੀ ਹੋਏ, ਕਿਉਂਕਿ ਜਿਹੜੇ ਪਸ਼ੂ ਥੱਲੇ ਦੁੱਧ ਚੰਗਾ ਹੁੰਦਾ ਨਾ, ਉਹ ਘੰਟੇ ਦੋ ਘੰਟਿਆਂ 'ਚ ਹੀ ਬਾਜ਼ਾਰ ਵਾਲਾ ਜੋਸ਼ ਮਾਰ ਦੇਣਾ ਬਾਈ, ਹਨਾ?
ਹਾਂ ਵੀਰੇ, ਦੋ ਦੋ ਸਵਾ ਦੋ ਘੰਟੇ ਲੇਟ ਹੋਊ, ਸਵਾ ਕੁ ਛੇ ਵਜੇ ਚੋਂਦੇ ਹੁੰਦੇ ਆ।
ਠੀਕ ਆ ਗੱਲ, ਦੋ ਸਵਾ ਕੁ ਦੋ ਘੰਟੇ ਬਾਈ ਕਹਿੰਦਾ ਲੇਟ ਆ।
ਹਾਂ, ਸਾਢੇ ਕੁ ਅੱਠ ਦਾ ਟਾਈਮ ਹੋਊਗਾ ਹੁਣ।
ਤੇ ਹਰਿਆਣੇ ਦੇ ਪਸ਼ੂਆਂ ਦੀ ਇੱਕ ਨਿਸ਼ਾਨੀ ਇਹ ਆ ਵੀ ਇਹ ਠੰਡੇ ਸੀਲ ਬਹੁਤ ਜ਼ਿਆਦੇ ਨੇ।
ਹਾਂ, ਠੰਡੀਆਂ ਸਵੇਰੇ ਪੂਰੀਆਂ ਨੇ।
ਆ ਠੰਡੀਆਂ ਪੂਰੀਆਂ ਤੇ ਦੁੱਧ ਵੀ ਲੰਮਾ ਟਾਈਮ ਦਿੰਦਾ ਹਰਿਆਣੇ ਦਾ ਪਸ਼ੂ, ਤੇ ਠੰਡਾ ਸੀਲ ਵੀ ਆ।
ਹਾਂ
ਬਾਕੀ ਜਿਹੜੇ ਸੱਜਣ ਨੇ ਬਰੀਡ ਵਾਸਤੇ ਜਾਨਵਰ ਲੈਣਾ, ਪਰਫੈਕਟ ਜਾਨਵਰ ਆ ਬਿਲਕੁਲ। ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਬਿਆਲੀ ਹਜ਼ਾਰ ਦੀ, ਮਾਣ ਤਾਣ ਛੋਟ ਛੱਪਾ ਉਹ ਚੋਂ ਕਰ ਦਿਆਂਗੇ। ਤੇ ਹੁਣ ਮਾਰਦੇ ਘਰੀ ਆ ਮੀਣੀ ਤੇ, ਓਏ ਮੀਣੀ ਦੀ ਡਿਮਾਂਡ ਰਹਿੰਦੀ ਆ ਮਾਰਕੀਟ 'ਚ ਬਾਹਲੀ ਜ਼ਿਆਦੇ। ਪਹਿਲਾਂ ਇਹਦੀ ਕੱਟੀ ਇਹ ਦਿਖਾ ਦੇ, ਪਹਿਲਾਂ ਕੱਟੀ ਤੇ ਮਾਰਦੇ। ਕੱਟੀ ਆ ਗਈ ਜੈਡ ਬਲੈਕ, ਨਾੜੂ ਆ ਬਿਲਕੁਲ ਨਾਲ ਆ। ਕਿੰਨੇ ਦਿਨ ਦਾ ਸੂਆ ਕਿ ਜੀ ਇਹਦਾ?
ਵੀਰੇ, ਪਰਸੋਂ ਦੀ ਸੂਈ ਅੱਜ ਤੀਜਾ ਦਿਨ ਇਹਨੂੰ।
ਤੀਜਾ ਦਿਨ ਸੂਈ ਨੂੰ।
ਹਾਂ ਵੀਰੇ, ਬੋਲੇ 'ਚ ਸਾਫ਼ ਕਰਤੀ ਵੀਰੇ।
ਬੋਲੇ ਚੋਂ ਕਰਤੀ ਸਾਫ? ਹਾਂ, ਤੋੜ ਦੇ ਖੋਲ ਕੇ। ਇਹ ਕਿੰਨੇ ਕੁ ਦੁੱਧ ਦੀ ਗਾਰੰਟੀ ਤੇ ਆਈ ਆ?
ਇਹ ਵੀਰੇ ਸੋਲਾਂ ਕਿਲੋ ਦੀ ਗਾਰੰਟੀ ਦਿੱਤੀ ਹੈਗੀ।
ਬੋਲੇ ਚੋਂ ਹਜੇ ਹੈਗੀ ਆ ਸਾਫ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਜਿਵੇਂ ਜਿਵੇਂ ਨੇ ਦੁੱਧ ਤੇ ਆਉਣਾ।
ਹਾਂ
ਉਹ ਤਾਜੀ ਦੀ ਵੀਡੀਓ ਦਿਖਾ ਦਾਂਗੇ ਕਲਿੱਪ ਆਪਾਂ।
ਹਾਂ ਵੀਰੇ,
ਆ ਤਾਜੀ ਦੀ ਕਲਿੱਪ ਆ ਜਿਹੜੀ, ਉਹ ਚ ਲੇਵਾ ਬਹੁਤ ਜ਼ਿਆਦਾ ਆ, ਝੋਟੀ ਨੂੰ ਫਸੀ ਖੜੀ ਆ ਉਹਦੇ ਚ, ਤੇ ਹੁਣ ਹੈਗੀ ਆ ਬੋਲੇ ਚੋਂ ਸਾਫ। ਚਬਾਈ ਦੀ ਕਿਵੇਂ ਹੈਗੇ ਜੀ?
ਚਵਾਈ ਦੀ ਭੋਲੀ ਵੀਰੇ ਪੂਰੀ ਜਮਾ ਪੋਲੀ, ਪੂਰੀ ਵਧੀਆ ਵੀਰੇ।
ਫੋਕੀ ਜਮਾ? ਉਹ ਝੋਟੀ ਦੀ ਵੀ ਚਬਾਈ ਫੋਕੀ ਆ। ਇਹ ਆ ਗਈ ਮੀਣੀ, ਕਿਉਂਕਿ ਮੀਣੀਆਂ ਦੀ ਡਿਮਾਂਡ ਅਕਸਰ ਰਹਿੰਦੀ ਆ। ਨਾਲ ਇਹਦੇ ਆ ਗਈ ਕੱਟੀ। ਸੂਆ ਕਿਹੜਾ ਜੀ ਇਹਦਾ?
ਦੂਜਾ ਵੀਰੇ।
ਇਹਦਾ ਵੀ ਦੂਜਾ ਸੂਆ।
ਹਾਂ ਜੀ,
ਦੁੱਧ ਬਾਈ ਕਹਿੰਦਾ ਇਹ ਆਈ ਆਪਣੇ ਕੋਲੇ ਸੋਲਾਂ ਕਿਲੋ ਦੀ ਓਟ, ਤੇ ਬਾਕੀ ਤੁਸੀਂ ਖਰੀਦਣੀ ਆ ਆਪਦੀ ਜੱਜਮੈਂਟ ਦੇ ਹਿਸਾਬ ਨਾਲ।
ਆਪਦੀ ਸਮਝ ਨਾਲ ਖਰੀਦੇ, ਜਿਹੜੇ ਹਿਸਾਬ ਨਾਲ ਲੇਵਾ ਲੂਵਾ ਬਈ ਸੇਵਾ ਨਾਲ ਦੁੱਧ ਦਾ ਵੱਧ ਵੀ ਕੱਢ ਸਕਦੀ ਹੈ।
ਹਾਂ ਵੀ ਆਪ ਆਪਣੇ ਕੋਲੇ ਚੌਦਾਂ, ਹਾਂ ਵੀ ਆਪਣੇ ਕੋਲੇ ਸੋਲਾਂ ਪਾਊ, ਅਠਾਰਾਂ ਪਾਊ, ਕਿਉਂਕਿ ਜਿਹੜੇ ਹਿਸਾਬ ਨਾਲ ਬਾਈ ਨੇ ਮੈਨੂੰ ਇਹਦੀ ਉੱਧਰ ਖੜੀ ਦੀ ਵੀਡੀਓ ਪਾਈ ਆ ਜਦੋਂ ਖਰੀਦੀ ਆ, ਉਹ ਤੋਂ ਮੈਂ ਆਈਡੀਆ ਲਾਤਾ ਸੀ ਵੀ ਦੁੱਧ ਇਹ ਝੋਟੀ ਘੱਟ ਤੋਂ ਘੱਟ ਸਤਾਰਾਂ ਤੋਂ ਬਾਹਰ ਚੱਲੂਗੀ। ਅਠਾਰਾਂ ਤੇ ਚੱਲ ਜੇ, ਸਤਾਰਾਂ ਤੇ ਚੱਲ ਜੇ, ਸਾਢੇ ਸਤਾਰਾਂ ਤੇ ਚੱਲ ਜੇ।
ਹਜੇ ਤਾਂ ਬੋਲੇ ਚੋਂ ਖਾਲੀ ਹੈ, ਤਾਂ ਬਲੀ ਬਣੀ ਹੋਈ ਸੀ ਬਈ।
ਹਾਂ, ਬੌਲੇ 'ਚ ਹੈਗਾ ਤੇ ਲੇਵਾ ਕਾਫੀ ਵੱਡਾ, ਉਹ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਸਿੰਗ ਆ ਜਿਹੜਾ, ਸਿੰਗ ਵੀ ਬਿਲਕੁਲ ਨਿੱਕਾ ਆ ਗਿਆ। ਤੇ ਮੇਨ ਗੱਲ ਆ ਜਿਹੜਾ ਹਲਦੀ ਵੀ ਆ ਸਿੰਗ ਇਹਦੀ।
ਹਾਂ ਵੀਰੇ, ਜਮਾ
ਮੀਣੀ ਆ ਗਈ ਪਿਓਰ ਮੀਣੀ, ਸੂਆ ਦੂਜਾ, ਨਾਲ ਇਹਦੇ ਹੈਗੀ ਆ ਕੱਟੀ। ਤੇ ਇਧਰੋਂ ਗਹਿਰੀ ਆਰਡਰ ਦਿਖਾ ਦੀ ਇੱਕ ਵਾਰੀ ਜਦੋਂ ਐ ਨੂੰ ਜਾਊਗੀ, ਇੱਥੋਂ ਇੱਥੋਂ ਦਿਖਾ ਦੇ। ਤੇ ਜਿਹੜਾ ਥਣ ਥਣੌਟ ਆ ਉਹ ਲੱਗਿਆ ਸੱਜਣੋ ਟੌਪ ਕੁਆਲਿਟੀ ਦਾ, ਟੌਪ ਕੁਆਲਿਟੀ ਦਾ ਥਣ ਥਣੌਟ ਲੱਗਿਆ। ਤੇ ਆਰਡਰ ਰੱਖਦੇ ਝੋਟੀ ਚੰਗਾ। ਹਾਂ, ਇਧਰਲੇ ਬੰਨੇ ਕਰਦੇ। ਹਾਂ, ਇੱਥੋਂ ਆਰਡਰ ਉਡਰ ਚੈੱਕ ਕਰ ਸਕਦੇ ਹੋ। ਬੌਲੇ 'ਚ ਆਰਡਰ ਹੈਗਾ ਤੇ ਬਹੁਤ ਜ਼ਿਆਦਾ ਫੁੱਲ ਆਰਡਰ ਹੀ ਸੀ ਇਹਦਾ। ਜਿਹੜੇ ਸੱਜਣ ਬੌਲੇ 'ਚ ਦੇਖ ਲੂਗਾ ਇਹਦੀ ਵੀਡੀਓ, ਉਹ ਲਾ ਵੀ ਲਊਗਾ ਆਈਡੀਆ ਵੀ ਸਤਾਰਾਂ ਅਠਾਰਾਂ ਤੋਂ ਇਹ ਝੋਟੀ ਥੱਲੇ ਚ ਰਹਿੰਦੀ ਨਹੀਂ।
ਵੀਰੇ ਦਿਓ ਜਿਹੜੇ ਹਿਸਾਬ ਨਾਲ ਇਹਦਾ ਲੇਵਾ ਲੂਵਾ ਹੈਗਾ।
ਆਪਾਂ ਪੈਸੇ ਇਹਦੇ ਕਿੰਨੇ ਲਵਾਂਗੇ ਬਾਈ?
ਇਹ ਦੇ ਦਾਂਗੇ ਵੀਰੇ ਇੱਕ ਚਾਲੀ ਦੀ।
ਇੱਕ ਚਾਲੀ ਦੀ। ਇਹ ਚੋਂ ਘਟਾ ਦੇ ਥੋੜੇ ਜਿਹੇ, ਚੱਲ ਬੌਲੇ ਚ ਸਾਂਭ ਸੂਮ ਕਰੂਗਾ ਸੱਜਣ ਲੈ ਜਾ ਕੇ।
ਹਾਂ, ਬਸ ਜਮਾਂ ਦੇਣ ਲੈਣੀ ਛੱਤੀ ਹਜ਼ਾਰ ਦੀ ਛੱਡ ਦੇ ਵੀਰੇ, ਇੱਕ ਸੱਤੀ ਦੀ, ਇੱਕ ਸੱਤੀ ਦੀ ਵੀਰੇ।
ਇੱਕ ਛੱਤੀ ਦੀ। ਹਾਂ, ਇਹ ਬਾਈ ਕਹਿੰਦਾ ਇੱਕ ਛੱਤੀ ਦੀ ਦੇ ਦਾਂਗੇ, ਉਹ ਜੋ ਥੋੜਾ ਜਿਹਾ ਹੋਰ ਕਰ ਦਾਂਗੇ ਨਾ, ਫਿਕਸ ਕਰ ਦੇ ਜਮੀ ਜੀ।
ਬਸ ਮਾਨਤਾਨ ਕਰ ਦਿਆਂਗੇ, ਪੈਂਤੀ ਦੀ ਦੇ ਦਾਂਗੇ ਵੀਰੇ, ਪੈਂਤੀ ਦੀ ਛੋੜ ਛੱਪਾ ਕਰ ਦਾਂਗੇ ਵੀਰੇ।
ਹੈਂ, ਠੀਕ ਹੈ। ਇਹ ਬਾਈ ਕਹਿੰਦਾ ਇੱਕ ਲੱਖ ਪੈਂਤੀ ਚ ਮਾਨਤਾਨ ਕਰ ਦਾਂਗੇ, ਕਿਉਂਕਿ ਲਾਟ ਬਾਈ ਨੇ ਲਿਆਂਦਾ ਪਹਿਲਾਂ, ਤੇ ਉਸ ਤੋਂ ਪਹਿਲਾਂ ਜਿਵੇਂ ਘਰ ਵਾਲੇ ਪਸ਼ੂ ਨੇ ਉਹ ਬਾਈ ਨੇ ਕਾਫੀ ਸੇਲ ਕਰੇ ਨੇ, ਆਪਣੇ ਚੈਨਲ ਦੀ ਪਈਆਂ ਨੇ ਵੀਡੀਓ, ਕਿਉਂਕਿ ਬਰੀਡ ਤੇ ਬਾਈ ਦਾ ਕੰਮ ਚੱਲਦਾ। ਤੇ ਇੱਕ ਵੀਡੀਓ ਬਾਈ ਦੀ ਜੇ ਲੱਗਿਆ ਤਾਂ ਸਮਾਂ ਉਦਾਂ ਵੀ ਬਣਾ ਕੇ ਤੁਹਾਨੂੰ ਦਿਖਾਊਂਗਾ ਮੈਂ ਸਾਰੇ ਫਾਰਮ ਦੀ। ਤੇ ਚੰਗੀ ਕੁਆਲਿਟੀ ਦੇ ਜਾਨਵਰ ਬਾਈ ਰੱਖਦਾ, ਤੇ ਉਸੇ ਤਰਜ਼ ਤੇ ਬਾਈ ਕਹਿੰਦਾ ਜਿਵੇਂ ਆਪਣਾ ਲਾਟ ਪਹਿਲਾਂ ਵੀ ਯਾਰ ਆਪਾਂ ਬੜਾ ਵੱਡਾ ਮਾਰਜਨ ਨਹੀਂ ਰੱਖਣਾ, ਕਿਉਂਕਿ ਜਦੋਂ ਇੰਨਾ ਪੈਸਾ ਲਾਉਂਦਾ ਯਾਰ ਬੰਦਾ ਪੰਜ ਸੱਤ ਹਜ਼ਾਰ ਤਾਂ ਬਣਾਉਂਦਾ ਵੀ ਆ ਦੇਖੋ ਇੱਕ ਜਾਨਵਰ 'ਚ ਹਨਾ। ਜਿਵੇਂ ਅਗਲਾ ਕਹਿੰਦਾ ਹਜ਼ਾਰ ਦੋ ਹਜ਼ਾਰ, ਦੇਖੋ ਹਜ਼ਾਰ ਦੋ ਹਜ਼ਾਰ ਤਾਂ ਇੱਕ ਗੱਪ ਵਾਲੀ ਗੱਲ ਹੁੰਦੀ ਆ ਬਾਈ ਹਨਾ। ਪੰਜ ਸੱਤ ਹਜ਼ਾਰ ਰੁਪਇਆ ਚਲੋ ਅਗਲਾ ਭਕਾਈ ਵੀ ਕਰਦਾ ਹਨਾ। ਤੇ ਮੇਨ ਗੱਲ ਇਹ ਆ ਵੀ ਤੁਹਾਨੂੰ ਬਰੀਡ ਚੰਗੀ ਲਿਆ ਕੇ ਦੇ ਦਾਂਗੇ ਉਧਰੋਂ। ਨਾਰਮਲ ਬੰਦਾ ਜਾਂਦਾ ਤਾਂ ਉਹ ਤੋਂ ਬਾਈ ਪੈਸੇ ਬਾਹਲੇ ਮੰਗਦੇ ਨੇ ਨਾ, ਹੌਲੀ ਹੌਲੀ ਹੱਥ ਧਰਾਉਂਦੇ ਨੇ ਉਹ ਵੀ ਹਨਾ।
ਵੀਰੇ ਬਾਲੇ ਮੰਗਦੇ ਆ ਉੱਥੇ ਤਾਂ।
ਆਹ ਨੰਬਰ ਬੋਲ ਦੇਗੇ ਜੀ ਫਿਰ
ਅਠਾਨਵੇਂ ਇੱਕ ਇਕਤਾਲੀ ਸਤਾਈ ਚਾਰ ਸੌ ਵੀਰੇ, ਅਠਾਨਵੇਂ ਇੱਕ ਸੌ ਇਕਤਾਲੀ ਸਤਾਈ ਚਾਰ ਸੌ ਵੀਰੇ।
ਇੱਕ ਵਾਰੀ ਹੋਰ ਬੋਲ ਦੇ। ਹਾਂ, ਇਹਨੂੰ ਕੇਰਾਂ ਹੋਰ ਤੋੜ ਦੇ, ਝੋਟੀ ਲੰਬੀ ਜਿਹੀ ਚਲਾ ਦੀ ਕੇਰਾਂ। ਲੈ ਇੱਕ ਵਾਰੀ ਤੁਹਾਨੂੰ ਤੋੜ ਕੇ ਫੇਰ ਦਿਖਾ ਦੇਣਾ, ਡਿਟੇਲ ਦੁਬਾਰਾ ਫੇਰ ਦੱਸ ਦੇਣਾ। ਸੂਆ ਹੈਗਾ ਦੂਜਾ, ਨਾਲ ਮੇਲ ਕਾਫ ਹੈ, ਪੰਦਰਾਂ ਦਿਨ ਦੇ ਏੜ ਗੇੜ ਇਹ ਹੈਗੀ ਆ ਸੱਜਣੋਂ ਸੂਈ ਹੋਈ, ਤੇ ਦੁੱਧ ਇਹਦੇ ਥੱਲੇ ਕੰਡੇ ਵਾਲਾ ਹੈਗਾ ਸੋਲਾਂ ਕਿਲੋ ਤਿਆਰ। ਉਹ ਤੁਸੀਂ ਡੰਗ ਦੋ ਡੰਗ ਚਾਰ ਡੰਗ ਬਾਈ ਕੋਲੋਂ ਆ ਕੇ ਲੈ ਕੇ ਜਾ ਸਕਦੇ ਹੋ। ਆਰਡਰ ਰੱਖਦੀ ਆ ਜੋਸ ਵਾਲਾ ਤੇ ਰੱਖਦੀ ਆ ਪੂਰਾ ਚੌੜਾ, ਖੁੱਲੇ ਆਰਡਰ ਦੀ ਆ। ਚਬਾਈ ਚਬੂਈ ਦੀ ਬਾਈ ਕਹਿੰਦਾ ਹੈਗੀ ਆ ਬਿਲਕੁਲ ਓਕੇ ਦੀ ਰਿਪੋਰਟ। ਘੁਮਾ ਲਓ ਜੀ ਇੱਥੇ। ਤੇ ਰੇਟ ਇਹਦਾ ਹੈਗਾ ਇੱਕ ਲੱਖ ਤੇ ਬਿਆਲੀ ਹਜ਼ਾਰ ਆ। ਝੋਟੀਆਂ ਦੋ ਹੀ ਹਰਿਆਣੇ ਚੋਂ ਆਈਆਂ ਨੇ। ਉਹ ਬਾਈ ਕਹਿੰਦਾ ਆਪਾਂ ਪ੍ਰੂਫ ਦਿਖਾ ਦਾਂਗੇ, ਜਿਹੜੇ ਸੱਜਣ ਨੇ ਦੇਖਣਾ, ਉੱਧਰ ਖੜੀਆਂ ਦੀ ਵੀਡੀਓ ਵੀ ਦਿਖਾ ਦਾਂਗੇ। ਤੇ ਬਾਕੀ ਜਿਹੜੇ ਸੱਜਣ ਨੂੰ ਇਹਨਾਂ ਦੋਹਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਉਹ ਬਾਈ ਨੇੜੇ ਆ ਕੇ ਤਸੱਲੀ ਕਰਕੇ ਹਨਾ ਡੰਗ ਦੋ ਡੰਗ ਚੋ ਕੇ ਬਾਈ ਤੋਂ ਲਿਜਾ ਸਕਦੇ ਹੋ। ਪਿੰਡ ਹੈਗਾ ਧੰਦੀ ਵਾਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਬਾਈਆਂ ਦਾ ਹੈਗਾ ਸੱਜਣੋਂ ਸੰਗਰੂਰ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।